ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਦਾ, ਸਵਾਗਤ ਹੈ ਫਿਰ ਤੋਂ ਤੁਹਾਡੇ ਆਪਣੇ ਚੈਨਲ ਤੇ। ਅੱਜ ਵੀਡੀਓ ਕਾਫੀ ਦਿਨਾਂ ਬਾਅਦ ਪਾ ਰਹੇ ਹੈਗੇ ਆ ਤੇ ਫੈਬਰਿਕ ਰਹਿਣ ਵਾਲਾ Burberry, ਜਿਹੜਾ ਕਿ ਸਾਰੇ ਪਾਸੇ ਹੀ Burberry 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 ਹੋਇਆ ਪਿਆ ਹੈਗਾ। ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ Burberry ਫੈਬਰਿਕ ਆ। ਪਿਓਰ Burberry ਦਾ ਫੈਬਰਿਕ ਰਹਿਣ ਵਾਲਾ ਹੈਗਾ। ਪ੍ਰਿੰਟ ਬਹੁਤ ਹੀ ਸੋਹਣੇ, ਲਾਜਵਾਬ ਪ੍ਰਿੰਟ ਆਏ ਹੈਗੇ ਆ, ਬੜੇ ਹੀ ਸੋਹਣੇ। ਪਰਸਨਲੀ ਮੈਨੂੰ ਬਹੁਤ ਪਸੰਦ ਹੈ ਵਾਲੇ, ਮਤਲਬ ਸੋਬਰ ਸਿੰਪਲ ਸਰਦਾਰੀ ਜਿਹੇ ਪ੍ਰਿੰਟ ਬਹੁਤ ਅੱਛੇ ਨੇ। ਤੁਸੀਂ ਇਹ ਵਾਲੇ ਪ੍ਰਿੰਟ ਸੂਟ ਲੈ ਸਕਦੇ ਹੋ, ਤੁਸੀਂ ਵਿਦ ਦੁਪੱਟਾ ਵੀ ਲੈ ਸਕਦੇ ਹੈਗੇ ਹੋ, ਤੁਸੀਂ ਇਸ ਤੇ ਵਰਕ ਵੀ ਕਰਵਾ ਸਕਦੇ ਹੈਗੇ ਹੋ, ਤੁਸੀਂ ਬਾਟਮ ਤੇ ਵਰਕ ਕਰਵਾ ਸਕਦੇ ਹੋ ਅਗਰ ਕਰਵਾਉਣਾ ਚਾਹੁੰਦੇ ਹੋ ਤਾਂ, ਠੀਕ ਹੈ। ਸਟਿਚਿੰਗ ਵੀ ਅਵੇਲੇਬਲ ਹੈ, ਜਿਵੇਂ ਸ਼ਰਟ ਦੇ ਉੱਪਰ ਲੇਸਿਸ ਲਗਵਾ ਕੇ ਤੁਸੀਂ ਵਧੀਆ ਸਟਿਚਿੰਗ ਕਰਵਾ ਸਕਦੇ ਹੋ। ਦੁਪੱਟਾ ਵੀ ਨਾਲ ਤੁਸੀਂ ਡਾਈ ਕਰਵਾ ਸਕਦੇ ਹੋ, ਟਾਈ ਐਂਡ ਡਾਈ ਦਾ ਵੀ ਕਰਵਾ ਸਕਦੇ ਹੋ, ਸਿੰਗਲ ਦੁਪੱਟੇ ਨੂੰ ਲੇਸ ਲਗਾ ਕੇ ਵੀ ਰੈਡੀ ਕਰ ਸਕਦੇ ਹੈਗੇ ਹੋ ਜੀ। ਹਰ ਤਰ੍ਹਾਂ ਦੇ ਦੁਪੱਟੇ ਤੁਹਾਨੂੰ ਆਪਣੇ ਕੋਲੋਂ ਮਿਲ ਜਾਣਗੇ ਜਿਵੇਂ ਦੇ ਵੀ ਚਾਹੀਦੇ ਆ। ਬਾਕੀ ਓਨਲੀ ਸੂਟ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਲੈ ਸਕਦੇ ਹੈਗੇ ਹੋ। ਪ੍ਰਾਈਸ ਵੀ ਬਹੁਤ ਰੀਜ਼ਨੇਬਲ ਹੈ। ਪ੍ਰਿੰਟ ਬਹੁਤ ਸੋਹਣੇ ਨੇ, ਬਹੁਤ ਹੀ ਲਾਜਵਾਬ ਪ੍ਰਿੰਟ ਆ, ਆਮ ਤੁਹਾਨੂੰ ਨਹੀਂ ਮਿਲਣਗੇ। ਬਾਕੀ ਇਹ ਬਹੁਤ ਜਲਦੀ ਸੋਲਡ ਆਊਟ ਹੋ ਜਾਂਦੇ ਹੈਗੇ ਆ। ਅੱਜ ਵੀਡੀਓ ਪਾ ਰਹੀ ਹਾਂ, ਵੀਡੀਓ ਪਾਉਣ ਤੋਂ ਬਾਅਦ ਪਤਾ ਨਹੀਂ ਜੀ ਵੀਹ ਮਿੰਟ ਪੱਚੀ ਮਿੰਟ ਬਾਅਦ ਵੀ ਇਹ ਸਟਾਕ ਰਹੇਗਾ ਕਿ ਨਹੀਂ ਰਹੇਗਾ, ਕਿਉਂਕਿ ਇਹਨਾਂ ਦੀ ਡਿਮਾਂਡ ਬਹੁਤ ਜ਼ਿਆਦਾ ਹੈ, ਪ੍ਰਿੰਟ ਬਹੁਤ ਸੋਹਣੇ ਨੇ। ਸੋ ਦੁਬਾਰਾ ਰੀਸਟੋਕ ਹੋਣ 'ਤੇ ਟਾਈਮ ਲੱਗਦਾ। ਸੋ ਜਿਨ੍ਹਾਂ ਦਾ ਵੀ ਆਰਡਰ ਹੈ ਜਲਦੀ ਜਲਦੀ ਕਰ ਲਿਓ। ਆਹ ਪ੍ਰਿੰਟ ਬਿਲਕੁਲ ਨਵੇਂ ਹੈ ਜੀ, ਐਚ ਡੀ ਡਿਜੀਟਲ ਪ੍ਰਿੰਟ ਆ। ਦੇਖੋ ਕਿੰਨਾ ਪਿਆਰੇ ਪ੍ਰਿੰਟ ਆ, ਸਿੰਪਲ ਜੇ ਸੋਬਰ ਜੇ ਸਰਦਾਰੀ ਪ੍ਰਿੰਟ ਹੈਗੇ ਬਿਲਕੁਲ। ਤੁਸੀਂ ਕਿਤੇ ਵੀ ਵੀਅਰ ਕਰ ਸਕਦੇ ਹੋ, ਕਿਸੇ ਫੰਕਸ਼ਨ 'ਤੇ ਵੀ, ਕੈਜੂਅਲ ਵੀ, ਆਫਿਸ 'ਚ ਵੀ, ਕਿਤੇ ਵੀ, ਕਿਸੇ ਬਰਥਡੇ ਪਾਰਟੀ 'ਤੇ, ਗੁਰਦੁਆਰਾ ਸਾਹਿਬ, ਕਿਤੇ ਵੀ ਵੀਅਰ ਆਸਾਨੀ ਨਾਲ ਕਰ ਸਕਦੇ ਹੈਗੇ ਹੋ, ਕਿਉਂਕਿ ਪ੍ਰਿੰਟ ਬਹੁਤ ਸੋਹਣੇ ਨੇ। ਇਹ ਤੁਸੀਂ ਐਜ਼ ਏ ਫੰਕਸ਼ਨਲ ਵੀ ਸੂਟ ਰੈਡੀ ਕਰ ਸਕਦੇ ਹੋ, ਜਿਵੇਂ ਇਸ ਦੇ ਥੋੜ੍ਹਾ ਬਹੁਤ ਲੇਸਿਸ ਦੀ ਟੱਚ ਦੇ ਕੇ ਥੋੜ੍ਹਾ ਵਰਕ ਕਰਵਾ ਸਕਦੇ ਹੈਗੇ ਹੋ। ਬਹੁਤ ਹੀ ਫਾਈਨ ਫੈਬਰਿਕ ਆ ਐਂਡ ਬਹੁਤ ਜ਼ਿਆਦਾ ਟਰੈਂਡ ਵਿੱਚ ਚੱਲਣ ਵਾਲਾ ਫੈਬਰਿਕ ਆ। ਕਲਰਸ ਆਪਸ਼ਨਸ ਤੁਹਾਨੂੰ ਕਾਫੀ ਦਿਖਾ ਰਹੀ ਹੈਗੀ ਆ ਮੈਂ। ਪ੍ਰਿੰਟ ਵੀ ਤੁਸੀਂ ਦੇਖ ਚੁੱਕੇ ਹੋ, ਬਹੁਤ ਹੀ ਪਿਆਰੇ ਪਿਆਰੇ ਹੈਗੇ ਆ। ਸੋ ਬਹੁਤ ਸੋਹਣੇ ਕਲਰਸ ਆ ਸਾਰੇ ਹੀ, ਦੇਖੋ ਕਿੰਨੇ ਸੋਹਣੇ ਆ। ਬਿਲਕੁਲ ਸਿੰਪਲ ਸਰਦਾਰੀ ਹੈ। ਜਿਹੜੀ ਲੇਡੀਜ਼, ਜਿਹੜੀ ਆਂਟੀ ਮੈਸੇਜ ਕਰਦੇ ਜੀ ਸਰਦਾਰੀ ਜੇ ਪੁੱਤ ਸਿੰਪਲ ਜਿਹੇ ਸੂਟ ਦਿਖਾਓ, ਤਾਂ ਉਹਨਾਂ ਲਈ ਬੈਸਟ ਆ। ਨੈਕਸਟ ਹੈਗਾ, ਦੇਖੋ ਮਸਲੀਨ ਦਾ ਸੂਟ ਹੈਗਾ। ਇਹ ਮਸਲੀਨ ਦਾ ਵਿਦ ਦੁਪੱਟਾ ਸੂਟ ਰਹਿਣ ਵਾਲਾ ਹੈਗਾ, ਮਸਲੀਨ cotton ਹੈਗੀ ਹੈ। ਬਹੁਤ ਹੀ ਸੋਹਣਾ ਫਾਈਨ ਕੁਆਲਿਟੀ ਦਾ ਇਸ ਦਾ ਫੈਬਰਿਕ ਹੋਏਗਾ। ਦੁਪੱਟਾ ਵੀ ਇਹ ਡਿਜੀਟਲ ਤੁਸੀਂ ਦੇਖ ਸਕਦੇ ਹੋ, ਦੁਪੱਟੇ ਨੂੰ ਲੇਸ ਲੱਗੀ ਹੋਈ ਆ, ਬਹੁਤ ਹੀ ਸੋਹਣਾ ਵਰਕ ਹੋਇਆ ਹੈਗਾ। ਜਿਹੜਾ ਸ਼ਰਟ ਹੈ, ਸ਼ਰਟ ਤੇ ਦੇਖੋ ਵਰਕ ਹੋਇਆ, ਹੈਂਡ ਵਰਕ ਕੀਤਾ ਹੋਇਆ ਜੀ, ਆਰੀ ਦਾ, ਸਿੱਪੀ ਦਾ, ਸ਼ੀਸ਼ੇ ਦਾ ਵਰਕ ਕੀਤਾ ਹੋਇਆ ਹੈਗਾ। ਸਾਰਾ ਜਿਹੜਾ ਸ਼ਰਟ ਹੈ ਨਾ ਫਰੰਟ ਤੇ, ਉਹਦੇ ਤੇ ਵਰਕ ਹੈਗਾ। ਆ ਦੇਖੋ ਇਹ ਵਰਕ ਹੈ, ਆਰੀ ਵਰਕ ਕੀਤਾ ਹੋਇਆ। ਤੇ ਜਿਹੜੇ ਸਾਰੇ ਮਤਲਬ ਤੁਸੀਂ ਦੇਖ ਰਹੇ ਹੋ, ਸ਼ਰਟ ਦੇ ਵਿੱਚ ਬਿੰਦੀ ਹੈ, ਡੋਟ ਹੈਗੀ ਹੈ ਇੱਕ। ਬਹੁਤ ਹੀ ਸੋਹਣੇ ਜਿਹੇ ਮਤਲਬ ਸ਼ੇਡ ਹੈ। ਜਿਹੜਾ ਬੇਸ ਹੈ ਇਹਦਾ ਆਫ ਵਾਈਟ ਜਿਹਾ ਰਹਿਣ ਵਾਲਾ ਹੈਗਾ। ਗਰਮੀ ਦੇ ਲਈ ਬਹੁਤ ਹੀ ਕੂਲ ਜਿਹਾ ਸ਼ੇਡ ਹੈਗਾ ਤੇ ਇਸ ਦੀ ਲੇਸ ਵੀ ਬੜੀ ਡਿਫਰੈਂਟ ਜਿਹੀ ਲਗਾਈ ਹੈਗੀ ਹੈ ਅਸੀਂ। ਆ ਵੀਡੀਓ 'ਚ ਚੈੱਕ ਕਰੋ ਤੁਸੀਂ। ਜਿਹੜਾ ਦੁਪੱਟਾ ਹੈ ਪ੍ਰਿੰਟਡ ਹੈ, ਲੇਸ ਦੇਖੋ ਇਸ ਦੀ ਮਲਟੀ ਜਿਹੀ ਲੇਸ ਲਗਾਈ ਹੈਗੀ ਹੈ, ਪ੍ਰਿੰਟ ਬਹੁਤ ਸੋਹਣਾ ਹੈ। ਮਸਲੀਨ ਦਾ ਫੈਬਰਿਕ ਰਹਿਣ ਵਾਲਾ ਹੈ। ਆਹ ਦੇਖੋ ਵਰਕ ਦੇਖੋ, ਆਹ ਦੇਖੋ ਫਲਾਰ ਤੇ ਫੈਬਰਿਕ ਦੇਖੋ। ਇਹ ਤੁਸੀਂ ਕੈਜੂਅਲ ਵੀ, ਇਹ ਜਿਹੜੀ ਹੈਗੀ ਸੀ ਡੋਟ ਸੀਗੀ, ਕੈਜੂਅਲ ਵੀ ਤੁਸੀਂ ਵੀਅਰ ਕਰ ਸਕਦੇ ਹੋ, ਫੰਕਸ਼ਨਲ ਵੀ ਕਰ ਸਕਦੇ ਹੋ, ਕਿਤੇ ਵੀ ਕਰ ਸਕਦੇ ਹੈਗੇ ਹੋ। ਪਾਰਟੀ ਵੇਅਰ ਕਲੈਕਸ਼ਨ ਵੀ ਆ ਤੇ ਨਾਰਮਲ ਵੀ। ਜਿਨ੍ਹਾਂ ਨੇ ਵੀ ਆਰਡਰ ਕਰਨਾ, ਨੰਬਰ ਸਕਰੀਨ ਤੇ। No cash on delivery. Thank you.